ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਸਿੱਖ ਪੰਥ ਬਾਰੇ। Giani Harpreet Singh ਹੋਣਾ ਕੋਲੋਂ ਪੰਦਰਾਂ ਦਿਨਾਂ ਦਾ ਚਾਰਜ ਜਿਹੜਾ ਲੈ ਲਿਆ ਗਿਆ ਤੇ ਇਸ ਗੱਲ ਕਰਕੇ ਗਿਆਨੀ ਹਰਪ੍ਰੀਤ ਸਿੰਘ ਤਾਂ ਨਾਰਾਜ਼ ਹਨ ਹੀ, ਪਰ ਦੂਜੇ ਪਾਸੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਵੀ ਆਪਣੀ ਗਾਹੇ ਬਗਾਹੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਹ ਮਸਲਾ ਕਿੱਧਰ ਨੂੰ ਜਾਏਗਾ? ਇਸ ਦੇ ਨਾਲ ਹੀ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਜਿਹੜੇ ਅਸਤੀਫੇ ਪਹਿਲਾਂ ਤਿੰਨ ਦਿਨਾਂ ਦੇ ਵਿੱਚ ਸੀ, ਫਿਰ ਵੀਹ ਦਿਨਾਂ ਦੇ ਵਿੱਚ ਸੀ, ਉਹ ਵੀਹ ਦਿਨ ਵੀ ਜਿਹੜੇ ਆ ਦੋ ਦਿਨਾਂ ਬਾਅਦ ਪੂਰੇ ਹੋ ਜਾਣਗੇ, ਉਹਨਾਂ ਦਾ ਕੀ ਬਣੇਗਾ? ਤੇ ਡਾਕਟਰ ਸਾਹਿਬ ਤੋਂ ਜਾਣਦੇ ਆ ਕਿ ਜਿਹੜਾ ਹੁਣ ਜਿਹਦੇ ਕਾਰਨਾਂ ਕਰਕੇ ਇਹ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੋਲੋਂ ਜਿਹੜਾ ਚਾਰਜ ਵਾਪਸ ਲਿਆ, ਉਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ, ਤੇ ਜਿਹੜਾ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ, ਇਹ ਮਾਮਲਾ ਜਾ ਕਿੱਧਰ ਨੂੰ ਰਿਹਾ? ਹਾਂਜੀ ਡਾਕਟਰ।
ਗੱਲ ਇਹ ਹੈ ਜੰਮੂ ਸਾਹਿਬ ਵੀ ਸਿੱਖ ਜਿਹੜੀ ਸਿਆਸਤ ਹੈ ਤੇ ਸਿੱਖ ਪੰਥ ਤੇ ਸਿੱਖ ਸਿਧਾਂਤ, ਇਹ ਤਾਂ ਕਾਫੀ ਭੰਬਲ ਭੂਸੇ ਚ ਪਾ ਦਿੱਤਾ ਗਿਆ।
ਹਾਂਜੀ,
ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਰ ਇੱਕ ਜਿੰਨੇ ਮੂੰਹ ਓਨੀਆਂ ਗੱਲਾਂ ਨੇ। ਹੁਣ ਕੋਈ ਏਕਾ, ਕੋਈ ਗੱਲ, ਕੋਈ ਇਕੱਠੇ ਰਹਿਣ ਦੀ ਨਹੀਂ ਰਹੀ ਤੇ ਇੱਥੇ ਤੱਕ ਦੀ ਗੱਲ ਪਹੁੰਚ ਗਈ ਹੈ। ਆਹ ਮੇਰੇ ਕੋਲੇ ਪਿਆ ਹੈ ਸ੍ਰੀ ਗੁਰੂ ਪੰਥ ਪ੍ਰਕਾਸ਼। ਇਹ ਗੁਰਪੰਥ ਪ੍ਰਕਾਸ਼ ਜਿਹੜਾ ਰਤਨ ਸਿੰਘ ਭੰਗੂ ਜੀ ਨੇ ਲਿਖਿਆ, ਇਹਦੇ 'ਚ ਬੜਾ ਸਪਸ਼ਟ ਕੀਤਾ ਹੋਇਆ ਹੈ ਵੀ ਕਿਵੇਂ ਜਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਰਾਇਆ ਤੇ ਦੂਜੇ ਪਾਸੇ ਜਿਹੜੇ ਸੀਗੇ ਉਹ ਰਲ ਗਏ ਜਾ ਕੇ ਅਹ ਉਹਦੇ ਨਾਲ ਦੂਜੀਆਂ ਫੌਜਾਂ ਵਿਰੋਧੀਆਂ ਦੇ ਨਾਲ ਤੇ ਕਿਵੇਂ ਹਰਾਇਆ।
ਹਾਂਜੀ ਹਾਂਜੀ ਹਾਂਜੀ
ਸੋ ਉਸ ਤਰੀਕੇ ਦੇ ਨਾਲ ਇੱਥੇ ਵੀ ਸਾਰਾ ਕੁਝ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਚੱਲ ਰਿਹਾ। ਇਹ ਪੰਥ ਦੀ ਜਾਂ ਲੋਕਾਂ ਦੀ ਜਾਂ ਕਿਸੇ ਪੰਜਾਬ ਦੀ ਸਮੱਸਿਆ ਦੇ ਉੱਤੇ ਮੈਨੂੰ ਨਹੀਂ ਲੱਗਦਾ ਕੋਈ ਗੱਲ ਹੋਈ ਹੋਵੇ ਦੋਨਾਂ ਧਿਰਾਂ ਚੋਂ ਹੀ। ਤੇ ਜਿਹੜਾ ਕਲਰਜੀ ਆਇਆ, ਯਾਨੀ ਕਿ ਜਥੇਦਾਰ ਜਿੰਨਾਂ ਨੂੰ ਕਹਿੰਦੇ, ਜਿਹੜੇ ਉਹ ਆਏ, ਉਹਨਾਂ ਨੇ ਵੀ ਕੋਈ ਉਸ ਤਰੀਕੇ ਦੀ ਗੱਲ ਫੈਸਲੇ ਤੋਂ ਲੈ ਕੇ ਹੁਣ ਤੱਕ ਉਸ ਤਰੀਕੇ ਦੀ ਨਹੀਂ ਕਰੀ ਕਿ ਇਹ ਸਾਰੇ ਮਸਲੇ ਆ ਕਿਉਂ ਰਹੇ ਨੇ, ਇੱਕ ਅਧਿਕਾਰਵਾਦ ਬਣ ਕਿਵੇਂ ਗਿਆ। ਇੱਕ ਬੰਦੇ ਨੇ ਜਿੱਦਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਤਾ ਸੀ ਤੇ ਸਿੱਖ ਜੁਡੀਸ਼ਰੀ ਕਮਿਸ਼ਨ ਨੂੰ ਭੰਗ ਕਰਤਾ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਲਾਤਾ ਸੀ, ਉਦੋਂ ਕਿਉਂ ਨਹੀਂ ਬੋਲਿਆ ਗਿਆ, ਜਾਂ ਘੱਟੋ ਘੱਟ ਉਹਦਾ ਸੰਗਿਆਨ ਲਿਆ ਜਾਂਦਾ ਵੀ ਉਹ ਤਾਂ ਬਹੁਤ ਮਾੜਾ ਸੀ। ਸੋ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਪੰਜਾਬ ਦੀ ਜਾਂ ਪੰਥ ਦਾ ਸਵਾਲ ਨਹੀਂ ਹੈ, ਇੱਥੇ ਸਿਰਫ ਤਾਕਤਾਂ ਦੇ ਤੋਲ ਦਾ ਸਵਾਲ ਹੈ। ਤੇ ਸਵਾਲ ਇਸ ਗੱਲ ਦਾ, ਜਿੱਥੇ ਵੀ ਮੈਂ ਚਰਚਾ ਵੀ ਸੁਣਨਾ ਕਿ ਜੀ ਇਹਨਾਂ ਨੂੰ ਵੋਟਾਂ ਨਹੀਂ ਮਿਲੀਆਂ, ਵੋਟਾਂ ਨਹੀਂ ਮਿਲੀਆਂ ਤਾਂ ਜਦ ਇੰਦਰਾ ਗਾਂਧੀ ਨੂੰ ਵੋਟਾਂ ਨਹੀਂ ਐਮਰਜੈਂਸੀ ਤੋਂ ਬਾਅਦ ਮਿਲੀਆਂ ਸੀ, ਉਹਦੇ ਨਾਲੋਂ ਵੀ ਟੁੱਟ ਗਈ ਸੀ, ਜਵਾਨ ਕਾਂਗਰਸ ਵੱਖ ਬਣ ਗਈ ਸੀ, ਉਹੋ ਜਿਹਾ ਹੀ ਕੁਛ ਇਹਨਾਂ ਦਾ ਹੋ ਰਿਹਾ।
ਹਾਂਜੀ
ਸੋ ਇਹਦੇ ਵਿੱਚ ਜਿਹੜੀ ਹੁਣ giani harpreet singh ਨੂੰ ਕਿਹਾ ਗਿਆ ਵੀ ਪੰਦਰਾਂ ਦਿਨ ਇਹ ਕੰਮ ਨਹੀਂ ਕਰੇਗਾ, ਕਾਰਨ ਜੋ ਮਰਜ਼ੀ ਦੱਸਣ। ਪਹਿਲੀ ਗੱਲ ਜਿਹੜੀ ਕਮੇਟੀ ਨੇ ਕਿਹਾ, ਉਹ ਕਮੇਟੀ 'ਚ ਧਾਮੀ ਸਾਹਿਬ ਹਾਜ਼ਰ ਸੀਗੇ, ਬਾਅਦ ਚਲੇ ਗਏ, ਵੱਖਰੀ ਗੱਲ ਹੈ। ਤੇ ਜੇ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਭਾਸ਼ਾ ਉਹਨਾਂ ਨੇ ਬੀਬੀ ਜਗੀਰ ਕੌਰ ਵਾਲੇ ਬੋਲੀ ਹੈ, ਉਹ ਭਾਸ਼ਾ ਦੇ ਬੋਲੇ ਜਾਣ ਦੇ ਬਾਵਜੂਦ ਉਹ ਉੱਥੇ ਪ੍ਰਧਾਨਗੀ ਵੀ ਕਰ ਸਕਦੇ ਨੇ, ਰਹਿ ਸਕਦੇ ਨੇ, ਤੇ ਫਿਰ giani harpreet singh ਦਾ ਜੋ ਉਹਨਾਂ ਨੇ ਬੋਲਿਆ ਭਾਸ਼ਾ, ਉਹਦਾ ਕੋਈ ਬਹੁਤੀ ਵੱਡੀ ਗੱਲ ਨਹੀਂ। ਦੂਜਾ ਜਿਹੜਾ ਮਾਮਲਾ ਹੈ, ਉਹ ਦੋਸ਼ ਬਦੋਸ਼ ਚੱਲੀ ਜਾ ਰਹੇ ਨੇ, ਅਜੇ ਤੱਕ ਇਹੀ ਨਹੀਂ ਪਤਾ ਲੱਗ ਰਿਹਾ, ਨਾ ਤਾਂ giani harpreet singh ਜਨਤਾ ਕੋਲ ਜਾ ਕੇ ਦੱਸਦੇ ਨੇ ਵੀ ਗੱਲ ਕੀ ਹੈ। ਕਦੇ giani harpreet singh ਕੁਛ ਕਹਿੰਦੇ ਨੇ, ਕਦੇ ਉਹਨਾਂ ਦਾ ਸਾਢੂ ਕੁਛ ਕਹਿੰਦਾ ਹੈ, ਕਦੇ ਕਹਿੰਦੇ ਹੁਣ ਉਹਨਾਂ ਦੀ ਸਾਲੀ ਆ ਗਈ, ਕਦੇ ਕਹਿੰਦੇ ਉਹਨਾਂ ਦੀ ਸੱਸ ਆ ਗਈ। ਉਹ ਘਰੇਲੂ ਝਗੜਾ ਜਿਹੜਾ ਹੈ, ਉਸ ਝਗੜੇ ਨੂੰ ਬਹੁਤ ਵੱਡਾ ਬਣਾਇਆ ਗਿਆ। ਪਰ ਜੇ ਉਹਦੇ 'ਚ ਕੋਈ ਨੈਤਿਕਤਾ ਦਾ ਸਵਾਲ ਹੈ ਤਾਂ ਉਹ ਸਾਹਮਣੇ ਲੋਕਾਂ ਦੇ ਹੱਲ ਹੋਣਾ ਚਾਹੀਦਾ, ਕਿਉਂਕਿ ਜੇ ਨੈਤਿਕਤਾ ਦੇ ਇਹ ਜਿਹੇ ਨਿਵਾਨ ਹੋਣਗੇ, ਜੇ ਫਰਜ਼ ਕਰੋ ਹੋਵੇ, ਤੇ ਫਿਰ ਤਾਂ ਉਹ ਅਕਾਲ ਤਖਤ ਦੇ ਜਾਂ ਐਕਟਿੰਗ ਜਥੇਦਾਰ ਰਹੇ ਨੇ, ਤੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਹੋਣ ਦਾ ਤਾਂ ਕੋਈ ਮਤਲਬ ਵੀ ਨਹੀਂ ਬਣਦਾ, ਚਾਹੇ ਉਹ ਜਾਣੇ ਅਣਜਾਣੇ ਜਿਵੇਂ ਮਰਜ਼ੀ ਹੋਇਆ ਹੋਵੇ, ਚਾਹੇ ਸਹਿਮਤੀ ਵੀ ਹੋਈ ਹੋਵੇ। ਜੇ ਨਹੀਂ ਹੋਇਆ ਫਿਰ ਇਹ ਲਾਂਛਨ ਨਹੀਂ ਲਾਉਣੇ ਚਾਹੀਦੇ। ਸੋ ਇਹ ਤਾਂ ਇੱਕ ਸਾਰੇ ਗਹਿਨ ਦੇਖਣ ਦੀ ਲੋੜ ਹੈ। ਇਹ ਕਹਿਣਾ ਵੀ ਹੁਣ ਵੀਹ ਸਾਲ ਬਾਅਦ ਕਿਉਂ ਕਿਹਾ ਜਾ ਰਿਹਾ, ਇਹ ਮੈਨੂੰ ਜਿਹੜੇ ਵੀ ਉਦਾਹਰਨ ਦਿੰਦੇ ਨੇ, ਇਹ ਗੱਲ ਮੈਨੂੰ ਜੱਚਦੀ ਨਹੀਂ। ਵੀਹ ਸਾਲ ਬਾਅਦ ਮਤਲਬ ਜੇ ਕੋਈ ਕਤਲ ਕਰਦਾ ਕਿਸੇ ਨੂੰ ਵੀਹ ਸਾਲ ਬਾਅਦ ਨਾ ਦੱਸਿਆ ਜਾਵੇ ਜੇ ਪਤਾ ਲੱਗ ਜੇ, ਇਹ ਸਾਡਾ ਇੰਡੀਅਨ ਲਾਅ ਵੀ ਕਹਿੰਦਾ। ਸੋ ਇਹ ਜਿਹੜਾ ਹੈਗਾ, ਇਹ ਗੱਲ ਦਾ ਨਿਤਾਰਾ ਹੋਣਾ ਚਾਹੀਦਾ। ਪਰ ਜਿਹੜੇ ਨਿਤਾਰਾ ਕਰਨ ਦੀ ਥਾਂ ਤੇ ਸਜ਼ਾ ਦੇ ਰਹੇ ਨੇ ਵੀ ਇਹਨਾਂ ਨੂੰ ਪੰਦਰਾਂ ਦਿਨ ਉੱਥੇ ਸੇਵਾ ਤੋਂ ਹਟਾਤਾ, ਉਹ ਤੇ ਖੁਦ ਉਹ ਵੱਡੇ ਦੋਸ਼ੀ ਨੇ। ਉਹਨਾਂ ਨੇ ਵੀ ਜਿਹੜੀ ਭਾਸ਼ਾ ਬੀਬੀ ਜਗੀਰ ਕੌਰ ਉਸ ਅਹੁਦੇ ਤੇ ਰਹਿਣ ਦੇ ਹੱਕਦਾਰ ਨਹੀਂ ਰਹੇ। ਹੁਣ ਇੱਥੇ ਹੋ ਕੀ ਰਿਹਾ, ਜਿਹੜੇ ਬੀਜੇਪੀ ਦੇ ਜਾਂ ਹੋਰ ਜਿਹੜੇ ਇੱਕ ਪਾਸੇ ਦੇ ਨੇ, ਜਿਨ੍ਹਾਂ ਨੂੰ ਬਾਗੀ ਕਿਹਾ ਜਾਂਦਾ ਹੈ, ਉਹ ਧੜੇ ਦੇ ਨਾਲ ਜਿੰਨੇ ਲੋਕ ਨੇ ਉਹ ਸਾਰੇ ਹਰਪ੍ਰੀਤ ਸਿੰਘ ਦੇ ਹੱਕ 'ਚ ਖੜੇ ਨੇ। ਜਿਨ੍ਹਾਂ ਨੂੰ ਦਾਗੀ ਕਿਹਾ ਜਾਂਦਾ ਹੈ, ਉਹ ਸਾਰੇ ਗਿਆਨੀ ਉਹ ਜਿਹੜੇ ਹੈਗੇ ਨੇ ਆਪਣੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਹੱਕ 'ਚ ਖੜੇ ਨੇ। ਇੱਥੇ ਤਾਂ ਸਿੱਖ ਪੰਥ ਦੇ ਵਿੱਚ ਹੀ ਉਹ ਹੈ, ਪੰਜਾਬ ਦਾ ਮਸਲਾ ਤਾਂ ਹੈ ਹੀ ਨਹੀਂ, ਸਿੱਖੀ ਦਾ ਮਸਲਾ ਨਹੀਂ ਹੈ, ਸਿੱਖ ਸਿਧਾਂਤ ਦਾ ਮਸਲਾ ਨਹੀਂ ਹੈ, ਸਿੱਖ ਇਤਿਹਾਸ ਦਾ ਮਸਲਾ ਨਹੀਂ ਹੈ। ਇੱਕ ਵੀ ਬੰਦਾ ਇਹ ਗੱਲ ਨਹੀਂ ਡਿਸਕਸ ਕਰ ਰਿਹਾ, ਚਰਚਾ ਕਰ ਰਿਹਾ ਕਿ ਭਾਈ ਇਹ ਸਾਰਾ ਕੁਝ ਹੋਇਆ ਕਿਵੇਂ ਹੈ, ਜੋ ਕੁਛ ਆ ਕਿਤਾਬਾਂ, ਜੋ ਇਤਿਹਾਸ ਜਿਹੋ ਜਿਹਾ ਪੜ੍ਹਾਤਾ, ਜੇ ਸਤਾਈ ਸਾਲ ਤੁਸੀਂ ਜੋ ਕੁਝ ਪੜ੍ਹਾਉਂਦੇ ਰਹੇ ਹੋ, ਉਹਦਾ ਨਤੀਜਾ ਤਾਂ ਇਹੀ ਨਿਕਲਣਾ, ਲੋਲੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏ ਦਾ ਪੈਦਾ ਡੋਲੇ ਪੱਟ। ਤੋਂ ਮੈਨੂੰ ਐਂ ਲੱਗਦਾ ਪੰਜਾਬ ਦੇ ਵਾਸਤੇ ਕਾਲੇ ਦਿਨ ਚੱਲ ਰਹੇ ਨੇ ਇਹ। ਇਹਦੇ ਵਿੱਚ ਬੜੀਆਂ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਅੱਗ ਦੀ ਭੱਠੀ ਝੋਕਣਾ ਚਾਹੁੰਦੀਆਂ ਨੇ। ਉਹ ਜਾਣੇ ਜਾਂ ਅਣਜਾਣੇ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਜੋ ਇੱਛਾ ਹੈ ਉਹਨੂੰ ਪੱਠੇ ਪੈ ਜਾਂਦੇ ਨੇ ਲੋਕਾਂ ਦੀਆਂ ਜਿਹੜੀਆਂ ਉਹ ਕਾਰਵਾਈਆਂ ਕਰਦੇ ਨੇ ਲੋਕ। ਤੋ ਉਹਦੇ ਵਿੱਚ ਪੰਜਾਬ 'ਚ ਸੰਕਟ ਹੈ, ਸਿੱਖੀ 'ਚ ਵੀ ਸੰਕਟ ਹੈ। ਤੇ ਇਹ ਜੋ ਕੁਝ ਵੀ ਹੁਣ ਤੱਕ ਜਿੰਨੇ ਫੈਸਲੇ ਹੋਏ ਨੇ, ਬੜੇ ਲੋਕਾਂ ਨੂੰ ਐ ਵੀ ਇਹ ਤਾਂ ਫੈਸਲੇ ਬਹੁਤ ਵੱਡੇ ਹੋ ਜਾਣਗੇ, ਬਹੁਤ ਕੁਝ ਹੋ ਜਾਊਗਾ, ਹੋਣਾ ਇਹ 'ਚੋਂ ਕੁਝ ਨਹੀਂ ਹੈ।
ਅਕਾਲੀ ਦਲ ਨਵਾਂ ਬਣ ਜੇ, ਇਹ ਦੋਨੇ ਜੁੜ ਜਾਣ ਆਪਸ ਵਿੱਚ, ਇਹ ਦੋਨੇ ਇੱਕ ਦੂਜੇ ਨੂੰ ਕੱਢ ਦੇਣ, ਇਹਨਾਂ ਚੋਂ ਸੁਖਬੀਰ ਬਾਦਲ ਨੂੰ ਹਟਾ ਦੇਣ, ਇਹਨਾਂ ਚੋਂ ਕਿਸੇ ਹੋਰ ਨੂੰ ਲਾ ਦੇਣ, ਇਹਨਾਂ ਚੋਂ ਜਿਹੜਾ ਦੂਜੇ ਬਾਗੀ ਨੇ ਉਹਨਾਂ ਚੋਂ ਕਿਸੇ ਨੂੰ ਕੱਢ ਦੇਣ, ਕਿਸੇ ਨੂੰ ਹਟਾ ਦੇਣ, ਇਹਦੇ ਨਾਲ ਨਾ ਤਾਂ ਅਕਾਲੀ ਦਲ ਨੇ ਸੁਧਰਨਾ ਤੇ ਨਾ ਪੰਥ ਦਾ ਕੋਈ ਫਾਇਦਾ ਹੋਣਾ ਤੇ ਨਾ ਪੰਜਾਬ ਦਾ, ਕਿਉਂਕਿ ਇਹ ਸਾਰੀਆਂ ਸਮੱਸਿਆਵਾਂ ਦੀ ਜੜ ਕਿਤੇ ਹੋਰ ਹੈ। ਤੇ ਗੁਰੂ ਸਾਹਿਬ ਨੇ ਕਿਹਾ, ਵੈਦਾ ਵੈਦ ਸੋ ਵੈਦ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲੈ ਜਿਤ ਵੰਝੇ ਰੋਗਾਂ ਕਾਣ। ਦਵਾਈ ਤਾਂ ਉਹੀ ਚੀਜ਼ ਲੱਭਣੀ ਹੈ ਜਿਹਦਾ ਸਾਰੇ ਰੋਗ ਦੂਰ ਹੋਣ। ਇਹ ਕਹਿੰਦੇ ਜੀ ਨਵਾਂ ਅਕਾਲੀ ਦਲ ਭਰਤੀ ਕਰੋ। ਨਵਾਂ ਅਕਾਲੀ ਦਲ ਕੀ ਕਰੂਗਾ? ਕੀ ਉਦੇਸ਼ ਨੇ ਉਹਦੇ? ਕਾਹਦੇ ਵਾਸਤੇ ਭਰਤੀ ਕਰਨਾ? ਕੁਰਸੀਆਂ ਲੈਣ ਵਾਸਤੇ, ਬੀਜੇਪੀ ਨਾਲ ਸਾਂਝ ਪਾਉਣ ਵਾਸਤੇ, ਜਾਂ ਬੀਜੇਪੀ ਨਾਲੋਂ ਸਾਂਝ ਤੋੜਨ ਵਾਸਤੇ, ਜਾਂ ਕੋਈ ਖਾਲਿਸਤਾਨ ਵਾਸਤੇ, ਜਾਂ ਸਿੱਖ ਰਾਜ ਵਾਸਤੇ, ਕਾਹਦੇ ਵਾਸਤੇ? ਜਾਂ ਸਿੱਖੀ ਨੂੰ ਜਿਹੜਾ ਸਿੱਖ ਸਿਧਾਂਤ ਤੇ ਹਮਲੇ ਨੇ ਉਹਨਾਂ ਨੂੰ ਰੋਕਣ ਵਾਸਤੇ, ਜਾਂ ਸਿੱਖ ਇਤਿਹਾਸ ਤੇ ਜੋ ਹਮਲੇ ਨੇ ਉਹਨਾਂ ਨੂੰ ਰੋਕਣ ਵਾਸਤੇ, ਜਾਂ ਸਿੱਖੀ ਦੇ ਵਿੱਚ ਜਿਹੜਾ ਕਰਮ ਕਾਂਡ ਵਾਲਿਆ ਜਾ ਰਿਹਾ ਹੈ, ਜਾਤ ਪਾਤ ਵਾਲੀ ਜਾ ਰਹੀ ਹੈ, ਉਹਨੂੰ ਰੋਕਣ ਵਾਸਤੇ। ਕੋਈ ਗੱਲ ਤਾਂ ਜੋ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ ਬਤੌਰ ਸਿੱਖ, ਬੱਚਿਆਂ ਦੇ ਕੇਸ ਖੁਲਵਾ ਕੇ ਦੇਖੇ ਜਾਂਦੇ ਨੇ, ਕੜੇ ਲਹਾਏ ਜਾਂਦੇ ਨੇ ਇਮਤਿਹਾਨ 'ਚ, ਉਹਦੇ ਵਾਸਤੇ ਤੁਸੀਂ ਕਾਹਦੇ ਵਾਸਤੇ ਕਰਨਾ? ਇਹ ਤਾਂ ਕੋਈ ਸਾਹਮਣੇ ਹੀ ਨਹੀਂ ਨਿਸ਼ਾਨਾ। ਲੋਕ ਜਿੰਨੇ ਸਿੱਖਾਂ ਨਾਲ ਜਿਹੜਾ ਬਤੌਰ ਸਿੱਖ ਧੱਕਾ ਹੁੰਦਾ ਹੈ ਉਹ ਤਾਂ ਵਿਚਾਰਾ ਦੇਖਦੇ ਰਹਿੰਦੇ ਨੇ। ਇਹਨਾਂ ਚੋਂ ਕਿਸੇ ਨੇ ਕਦੇ ਅੰਦੋਲਨ ਕਰਿਆ ਹੋਵੇ, ਕਿਸੇ ਨੇ ਕਦੇ ਰੋਕਿਆ ਹੋਵੇ, ਸਾਰੀਆਂ ਧਿਰਾਂ ਚੋਂ ਹੀ, ਦੋਨਾਂ ਧਿਰਾਂ ਚੋਂ ਹੀ। ਜਿੱਦੇ ਬੱਚਿਆਂ ਦੇ ਕੜੇ ਲਾਹ ਕੇ ਇਮਤਿਹਾਨ 'ਚ ਜਾਂਦੇ ਨੇ ਉਦੋਂ ਇਹ ਇਹਨਾਂ ਦੇ ਕੋਲ ਤਾਂ, ਕਿਉਂਕਿ ਇਹਨਾਂ ਕੋਲ ਤਾਂ ਕੋਈ ਪਹੁੰਚ ਹੀ ਨਹੀਂ ਕਰ ਸਕਦਾ ਗਰੀਬ ਆਦਮੀ, ਇਹਨਾਂ ਨੂੰ ਤਾਂ ਕਹਿ ਹੀ ਨਹੀਂ ਸਕਦਾ। ਕੋਈ ਜਦ ਇਹ ਸਾਰਾ ਕੁਝ ਹੋ ਰਿਹਾ, ਸੋ ਇਹ ਰੋਲ ਘਚੋਲਾ ਚੱਲ ਰਿਹਾ, ਧੜੇ ਬਣੇ ਹੋਏ ਨੇ, ਧਰਮ ਨਾਲੋਂ ਧੜਾ ਪਿਆਰਾ। ਸੋ ਜੇ ਧਰਮ ਨਾਲੋਂ ਧੜਾ ਪਿਆਰਾ ਹੋ ਜੇ, ਉਦੋਂ ਇਨਸਾਫ ਦੀ ਗੱਲ ਦੀ ਬਜਾਏ ਉਹ ਫਿਰ ਬੇਇਨਸਾਫੀ ਹੁੰਦੀ ਹੈ। ਉਹ ਇੱਕ ਦੂਜੇ ਤੇ ਵਾਰ ਕਰ ਰਹੇ ਨੇ ਤੇ ਉਹ ਵਾਰ ਕਦੇ giani harpreet singh ਕਰ ਦਿੰਦੇ ਨੇ, ਕਦੇ ਇਹ ਦੂਜਾ ਧੜ ਸ਼੍ਰੋਮਣੀ ਕਮੇਟੀ ਜਿਹਨੂੰ ਕਹਿੰਦੇ ਵੀ ਉਹ ਬਾਦਲਾਂ ਦੇ ਅਜੇ ਹੱਥ 'ਚ ਉਹ ਕਰਦੀ ਹੈ, ਚਾਹੇ ਫਿਰ ਗਿਆਨੀ ਰਘਵੀਰ ਸਿੰਘ ਜਿਹੜੇ ਵਿੱਚ ਵਿਚਾਲੇ ਰਹਿੰਦੇ ਨੇ, ਕਦੇ ਉਹ ਉੱਧਰਲੇ ਪਾਸੇ ਦੀ ਗੱਲ ਕਰਦੇ ਨੇ, ਕਦੇ ਉੱਧਰਲੇ ਦੀ ਗੱਲ ਕਰਦੇ ਨੇ, ਉਹ ਉਹ ਉਹਨਾਂ ਦਾ ਵੀ ਇਸ ਤਰ੍ਹਾਂ ਹੀ ਆ ਰਿਹਾ ਸਾਰਾ। ਕਿਉਂਕਿ ਜਿਹੜੇ ਅਸੂਲ ਦੇ ਉੱਤੇ, ਜਿਹੜੀਆਂ ਗੱਲਾਂ ਦੇ ਉੱਤੇ ਦੋਨਾਂ ਧਿਰਾਂ ਨੂੰ ਪੁੱਛਣਾ ਸੀ, ਦੋਨਾਂ ਧਿਰਾਂ ਨੂੰ ਕਹਿਣਾ ਸੀ, ਪੰਜਾਬ ਦੇ ਨੌਜਵਾਨਾਂ ਨੂੰ, ਸਿੱਖਾਂ ਨੂੰ ਉਹਦੇ ਉੱਤੇ ਹਲੂਣਾ ਦੇਣਾ ਸੀ ਕਿ ਆਓ ਪੰਜਾਬ ਦੇ ਹੱਕ ਮੰਗੀਏ, ਉਹਦੇ ਉੱਤੇ ਦੋਨੇ ਧਿਰਾਂ ਚੁੱਪ ਨੇ। ਕਿ ਆਓ ਇਹਦੇ ਵਿੱਚੋਂ ਕਰਮਕਾਂਡ ਨੂੰ ਕੱਢੀਏ ਸਿੱਖੀ ਦੇ ਵਿੱਚੋਂ, ਉਹਦੇ ਦੋਨੇ ਧਿਰਾਂ ਚੁੱਪ ਨੇ। ਕਿ ਆਓ ਸਿੱਖ ਸਿਧਾਂਤ ਦੇ ਅਨੁਸਾਰ ਜੀਵਨ ਜੀਏ, ਸਿੱਖ ਸਿਧਾਂਤ ਦੇ ਅਨੁਸਾਰ ਕੰਮ ਕਰੀਏ, ਉਹਦੇ 'ਚ ਦੋਨੇ ਧਿਰਾਂ ਚੁੱਪ ਨੇ। ਸੋ ਨਾ ਤੁਸੀਂ ਇਤਿਹਾਸ ਦੀ ਗੱਲ ਕਰਨੀ ਹੈ, ਨਾ ਸਿਧਾਂਤ ਦੀ ਕਰਨੀ ਹੈ, ਤੇ ਨਾ ਤੁਸੀਂ ਆਪਣਾ ਪੰਜਾਬ ਦੀ ਗੱਲ ਕਰਨੀ ਹੈ। ਫਿਰ ਠੀਕ ਆ, ਆਪਸੀ ਲੜਾਈ ਆ, ਉਹ ਚੱਲਦੀ ਰਹਿੰਦੀ ਹੈ, ਉਹ ਚੱਲਦੀ ਹੈ।
ਡਾਕਟਰ ਸਾਹਿਬ, ਇਸ ਸਥਿਤੀ 'ਚ ਹੋਵੇਗਾ ਕੀ? ਕਿਉਂਕਿ ਭੰਬਲ ਭੂਸਾ ਜਿਹੜਾ ਉਹ ਹਰ ਪਾਸੇ ਫੈਲ ਰਿਹਾ ਫੈਲ ਰਿਹਾ ਤੇ ਫੈਲਦਾ ਜਾ ਰਿਹਾ, ਕਿਸੇ ਪਾਸੇ ਕੋਈ ਕਲੈਰਿਟੀ ਨਹੀਂ ਗੀ। ਤੇ ਕੇਂਦਰ ਸਰਕਾਰ ਨੇ ਜਿਹੜਾ ਅਸੀਂ ਦੇਖਦੇ ਹਾਂ, ਕੱਲ ਇੱਕ ਕਿਸਾਨਾਂ ਦੀ ਸਰਕਾਰ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਜਿਹੜਾ ਨਵਾਂ ਡਰਾਫਟ ਆ ਉਹਨੂੰ ਰੱਦ ਕਰ ਦਿੱਤਾ ਤੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਕਰਨ ਦੀ ਵੀ ਗੱਲ ਚੱਲ ਰਹੀ ਹੈ। ਤੇ ਜਿਹੜਾ ਵੱਡੀ ਧਿਰ ਸੀਗੀ, ਹੁਣ ਤਾਂ ਵੱਡੀ ਧਿਰ ਨਹੀਂ ਰਹੀ ਅਕਾਲੀ ਦਲ, ਉਹ ਆਪਣੀ ਖੇਡ 'ਚ ਰੁੱਝਿਆ ਹੋਇਆ। ਇਸ ਕਰਕੇ ਉਹ ਜਿਹੜੀ ਅਸੀਂ ਖੇਤਰੀ ਪਾਰਟੀ ਦੀ ਗੱਲ ਕਰਦੇ ਹਾਂ, ਉਹ ਉਹਦੇ ਤੋਂ ਤਾਂ ਦੂਰ ਹੁੰਦਾ ਜਾ ਰਿਹਾ ਕੰਮ।
ਨਹੀਂ ਨਹੀਂ, ਖੇਤਰੀ ਪਾਰਟੀ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ, ਖੇਤਰੀ ਪਾਰਟੀਆਂ ਤਾਂ ਹੈਗੀਆਂ ਹੀ ਨੇ। ਮਾਨ ਦਾ ਵੀ ਤਾਂ ਖੇਤਰੀ ਪਾਰਟੀ ਹੋਈ ਹੈ, ਸਿਮਰਨਜੀਤ ਸਿੰਘ ਮਾਨ ਦੇ ਕਾਫੀ ਵੋਟਾਂ ਲੈਂਦੇ ਨੇ ਉਹ, ਦੋ ਤਿੰਨ ਵਾਰੀ ਐਮਪੀ ਵੀ ਬਣ ਚੁੱਕੇ। ਇੱਥੇ ਖੇਤਰੀ ਪਾਰਟੀਆਂ ਦੀ ਘਾਟ ਨਹੀਂ ਹੈ। ਆਪ ਵਾਲੇ ਵੀ ਪਹਿਲਾਂ ਤਾਂ ਖੇਤਰੀ ਸੀ, ਹੁਣ ਹੀ ਨੈਸ਼ਨਲ ਬਣੇ ਨੇ ਗੁਜਰਾਤ ਜਿੱਤ ਕੇ, ਤੇ ਇਹ ਪੰਜਾਬ ਤੋਂ ਬਾਅਦ ਹੀ ਜਿੱਤਿਆ ਗੁਜਰਾਤ ਨਾਲ, ਖੇਤਰੀ ਵੀ ਸੀ। ਖੇਤਰੀ ਪਾਰਟੀ ਦੀ ਪੰਜਾਬ 'ਚ ਨਹੀਂ ਓਡੀ ਲੋੜ ਜਿੱਡੀ ਖੇਤਰੀ ਸਿਆਸਤ ਦੀ ਲੋੜ ਹੈ। ਖੇਤਰੀ ਪਾਰਟੀ ਤਾਂ ਕਹਿੰਦੇ ਲੋਕ ਕਿਉਂਕਿ ਦੂਜੀਆਂ ਪਾਰਟੀਆਂ ਉਹ ਖੇਤਰੀ ਸਿਆਸਤ ਨਹੀਂ ਕਰਦੀਆਂ। ਵੈਸੇ ਲੋੜ ਤਾਂ ਖੇਤਰੀ ਸਿਆਸਤ ਦੀ ਹੈ। ਤੁਸੀਂ ਖੇਤਰੀ, ਤੁਸੀਂ ਐ ਕਰੋ, ਕੋਈ ਕੋਈ ਚੋਗਾ ਪਾ ਲਓ, ਕੋਈ ਚੋਗਾ ਪਾ ਲਓ, ਮਨ ਤੁਹਾਡਾ ਹੋਰ ਹੋਵੇ।
ਹਾਂਜੀ।
ਚਿੱਟੇ ਜਿਨ ਕੇ ਕੱਪੜੇ ਮੈਨੇ ਚਿੱਤ ਕਠੋਰ ਜਿਉ, ਬਾਹਰੋਂ ਧੋਤੀ ਤੁੰਬੜੀ ਅੰਦਰ ਵਿਸ ਨਕੋਰ ਜਿਉ। ਸੋ ਜੇ ਤੁਸੀਂ ਖੇਤਰੀ ਸਿਆਸਤ ਨਹੀਂ ਕਰਨੀ, ਫਿਰ ਤੁਸੀਂ ਇੱਕ ਘਰ ਦੀ ਪਾਰਟੀ ਬਣਾ ਲਓ, ਚਾਹੇ ਚਾਹੇ ਇੱਕ ਪਿੰਡ ਦੀ ਬਣਾ ਲਓ, ਚਾਹੇ ਇੱਕ ਸੂਬੇ ਦੀ, ਜ਼ਿਲ੍ਹੇ ਦੀ ਬਣਾ ਲਓ, ਸੂਬੇ ਦੀ ਬਣਾ ਲਓ, ਤਾਂ ਕੁਛ ਨਹੀਂ ਨਿਕਲਣਾ। ਕਿ ਸਿਆਸਤ ਤੁਸੀਂ ਨਿੱਜ ਦੀ ਕਰਨੀ ਹੈ। ਜਦ ਨਿੱਜ ਦੀ ਸਿਆਸਤ ਕਰਨੀ ਹੈ, ਤੁਸੀਂ ਖੇਤਰੀ ਸਿਆਸਤ ਨਹੀਂ ਕਰਨੀ, ਸੂਬੇ ਦੀ ਸਿਆਸਤ ਨਹੀਂ ਕਰਨੀ, ਤੇ ਫਿਰ ਤਾਂ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਉਹਦਾ ਤੋਂ ਕੋਈ ਫਰਕ ਨਹੀਂ ਪੈਣ ਲੱਗਿਆ ਬਹੁਤਾ। ਤੇ ਇਸ ਕਰਕੇ ਇਹਦੇ ਵਿੱਚ ਪੰਜਾਬ ਦਾ ਨਹੀਂ ਭਲਾ ਹੋਣ ਲੱਗਿਆ, ਇਹਨਾਂ ਦੀ ਲੜਾਈ ਚੋਂ ਨੁਕਸਾਨ ਹੀ ਹੋਏਗਾ। ਕਿਉਂਕਿ ਜੇ ਸਿੱਖੀ ਨੂੰ ਨੁਕਸਾਨ ਹੁੰਦਾ ਹੈ, ਸਿੱਖ ਸਿਧਾਂਤ ਨੂੰ ਨੁਕਸਾਨ ਹੁੰਦਾ ਹੈ, ਸਿੱਖ ਇਤਿਹਾਸ ਦੇ ਉੱਤੇ ਕਲੰਕ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਿੱਖਾਂ ਦੀ ਪਾਰਟੀਆਂ ਆਪਸ ਵਿੱਚ ਅੱਡੋ ਫੱਟੀ ਹੋ ਕੇ ਟੋਟੇ ਬਣ ਜਾਂਦੇ ਨੇ, ਕਿ ਸਿੰਘਾਂ ਨੇ ਸਿੰਘਾਂ ਦੇ ਆਹ ਲਾਹੇ ਮੀਆਂ ਵਾਲੀ ਗੱਲ ਹੋ ਜਾਣੀ ਹੈ, ਤੇ ਉਹੀ ਹੋ ਰਹੀ ਹੈ। ਸੋ ਨਾ ਪੰਜਾਬ ਦਾ ਇਹਦੇ ਚ ਭਲਾ ਨਾ ਹੋਰ ਪੰਜਾਬ ਦਾ ਭਲਾ ਜੇ ਕਿਤੇ ਹੋਣ ਦੀ ਸੰਭਾਵਨਾ ਹੈ, ਤਾਂ ਜਿਹੜੇ ਅਜੇ ਕਿਸਾਨੀ ਅੰਦੋਲਨ ਚੱਲ ਰਹੇ ਨੇ, ਅਜੇ ਵੀ ਉਹ ਕੁਛ ਨਾ ਕੁਛ ਕੁਛ ਨਾ ਕੁਛ ਕੋਸ਼ਿਸ਼ ਇਹ ਹੈ ਵੀ ਉਹਦੇ ਵਿੱਚੋਂ, ਕਿਉਂਕਿ ਸਰਕਾਰ ਦੇ ਖਿਲਾਫ ਹੈ ਉਹ, ਤੇ ਆਪਸੀ ਲੜਾਈ ਉੱਥੇ ਵੀ ਬਹੁਤ ਹੈ, ਪਰ ਉਹਨਾਂ ਅੰਦੋਲਨਾਂ ਨੇ ਫਿਰ ਵੀ ਕਿਸਾਨਾਂ ਨੂੰ ਇਕੱਠੇ ਕਰਨ ਵਾਲੇ ਪਾਸੇ ਨੂੰ ਤੋਰਿਆ। ਤੇ ਇਹਨਾਂ ਜਿਹੜਾ ਅਕਾਲੀਆਂ ਦਾ ਜਿਹੜਾ ਆਪਸੀ ਝਗੜਾ ਹੈ, ਉਹਦੇ ਵਿੱਚ ਇਹਨਾਂ ਦੀ ਆਪਦੀ ਜਿਹੜੀ ਵੱਡੀ ਅਦਾਲਤ ਹੈ, ਉਹਦੇ ਫੈਸਲਿਆਂ ਦੇ ਬਾਵਜੂਦ ਵੀ ਇੱਥੇ ਜ਼ਿਆਦਾ ਵੱਡਾ ਰੋਲ ਕੁਝ ਹੈ।